ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਰਾਮਗੜ੍ਹੀਆ ਕੌਂਸਲ, ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਫਗਵਾੜਾ ਵੱਲੋਂ ਸਾਡੇ ਅਦਾਰੇ ਰਾਮਗੜ੍ਹੀਆ ਗੁਰਦੁਆਰਾ ਗਿਆਨਸਰ ਵਿਖੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮਨਾਏ ਜਾ ਰਹੇ ਨੇ। ਸਮੂਹ ਰਾਮਗੜ੍ਹੀਆ ਕਾਲਜਸ ਚੇਅਰਮੈਨ ਮੈਡਮ ਦੀ ਦੇਖ ਰੇਖ ਸਾਰੇ ਪ੍ਰੋਗਰਾਮ ਹੋ ਰਹੇ ਨੇ। ਸੋ ਆਓ ਤੁਹਾਨੂੰ ਦਿਖਾਲਦੇ ਹਾਂ। ਇਹ ਵੱਖ-ਵੱਖ ਸਕੂਲ, ਸਾਰੇ ਸਕੂਲ ਕਾਲਜਸ। ਸਾਡੇ ਸਾਰੇ ਸਕੂਲ ਕਾਲਜਸ ਦੇ ਪ੍ਰੋਗਰਾਮ ਮਨਾ ਰਹੇ ਨੇ। ਇਹ ਸਾਡੇ ਬੱਚੇ ਛੋਟੇ ਛੋਟੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਸਾ ਵਾਹਿਗੁਰੂ ਜੀ ਫਤਿਹ। ਇਹ ਸਾਡੇ ਛੋਟੇ ਬੱਚੇ ਨੇ ਸਕੂਲ ਦੇ। ਸੋ ਸਾਡੇ ਚੇਅਰਮੈਨ ਮੈਡਮ ਪਰਸਨ ਮੈਡਮ ਮਨਪ੍ਰੀਤ ਭੋਗਲ ਜੀ, ਉਹਨਾਂ ਦੀ ਦੇਖ ਰੇਖ 'ਚ ਸਾਰੇ ਪ੍ਰੋਗਰਾਮ ਮਨਾਏ ਜਾਂਦੇ ਨੇ।
ਗੋਹੇ ਉੱਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨ ਕੋਏ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਜੇਕਰ ਸੂਤਕ ਨੂੰ ਮੰਨੀਏ, ਅੱਜ ਵੀ ਬੜੀ ਦੁਨੀਆ ਸੂਤਕ ਮੰਨਦੀ ਹੈ। ਮੇਰੇ ਇੱਕ ਗੁਆਂਢ ਦੇ ਵਿੱਚ ਬੱਚਾ ਹੋਇਆ, ਉਹਨੇ 2 ਮਹੀਨੇ ਕਿਸੇ ਨੂੰ ਦੱਸਿਆ ਹੀ ਨਹੀਂ ਕਿ ਬੇਟੀ ਹੋਈ ਹੈ। 2 ਮਹੀਨੇ ਬਾਅਦ ਪਤਾ ਲੱਗਾ ਕਿ ਉਹਨਾਂ ਦੇ ਪੋਤੀ ਹੋਈ ਹੈ। ਤੇ ਮੈਂ ਇਹੀ ਬੜਾ ਕਰੀਏ ਕਿ ਵੀ ਇਹ ਅਜਿਹਾ ਕੀ ਸੀ, ਉਹ ਸੂਤਕ ਤੋਂ ਹੀ ਡਰਦੇ ਆ, ਉਹਨਾਂ 2 ਮਹੀਨੇ ਦੱਸਿਆ ਹੀ ਨਹੀਂ ਕਿਸੇ ਨੂੰ ਵੀ ਬੱਚਾ ਹੋਇਆ। ਨਹੀਂ ਤੇ ਲੋਕੀ ਚਾਹੇ ਅੱਜ ਕੱਲ੍ਹ ਦੇ ਪੁੱਤਰ ਹੋਵੇ, ਧੀ ਹੋਵੇ, ਆਂਢ ਗੁਆਂਢ ਸਭ ਤੋਂ ਪਹਿਲਾਂ ਪਤਾ ਲੱਗਦਾ ਤੇ ਲੋਕੀ ਦੱਸਦੇ ਜੀ ਸ਼ੁਕਰ ਹੈ, ਜੱਚਾ ਬੱਚਾ ਦੋਨੋਂ ਤੰਦਰੁਸਤ ਨੇ, ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਕਿਉਂਕਿ ਇਸਤਰੀ ਦਾ ਵੀ ਨਵਾਂ ਜਨਮ ਹੁੰਦਾ ਹੈ ਤੇ ਜਿਹੜਾ ਬੱਚਾ ਆਇਆ ਹੈ ਉਸ ਦਾ ਤੇ ਨਵਾਂ ਜਨਮ ਹੈ ਹੀ ਹੈ, ਤੇ ਦੋਨੋਂ ਸਹੀ ਸਲਾਮਤ ਰਹਿਣ। ਤੇ ਬਹੁਤ ਦੁਨੀਆ ਹੈ ਅੱਜ ਵੀ ਉਹਨਾਂ ਵਹਿਮਾਂ ਭਰਮਾਂ ਦੇ ਵਿੱਚ ਫਸੀ ਹੋਈ ਹੈ। ਜੇਕਰ ਸੂਤਕ ਨੂੰ ਮੰਨੀਏ ਤੇ ਹਰ ਜਗ੍ਹਾ ਤੇ ਸੂਤਕ ਹੈ। ਗੋਹੇ ਦੇ ਵਿੱਚ ਕੀੜੇ ਨੇ, ਬਲਦਾ ਹੈ, ਲੱਕੜ ਦੇ ਵਿੱਚ ਕੀੜੇ ਨੇ, ਬਲਦਾ ਹੈ, ਮਰਦਾ ਵੀ ਹੈ, ਜਨਮ ਵੀ ਹੁੰਦਾ ਹੈ, ਮਰਦਾ ਵੀ ਹੈ। ਸੋ ਕਿੱਥੋਂ ਕਿੱਥੋਂ ਤੁਸੀਂ ਜਿਹੜਾ ਹੈਗਾ ਵਹਿਮਾਂ ਦੇ ਵਿੱਚ ਪਾਓਗੇ? ਬਹੁਤ ਸਰਲ ਭਾਸ਼ਾ ਦੇ ਵਿੱਚ ਸਤਿਗੁਰਾਂ ਨੇ ਪ੍ਰਮਾਣ ਦੇ ਕੇ ਸਾਨੂੰ ਜਿਹੜਾ ਸਮਝਾਣਾ ਕੀਤਾ ਕਿ ਭਈ ਲੋਕੋ, ਤੁਸੀਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਾ ਪਓ। ਜਿੱਥੇ ਸਤਿਗੁਰਾਂ ਨੇ ਵਹਿਮਾਂ ਭਰਮਾਂ ਤੋਂ ਕੱਢਿਆ। ਉਹਨਾਂ ਨੇ ਕੁਦਰਤ ਦੇ ਲਈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਕੁਦਰਤ ਲਈ ਸਤਿਗੁਰਾਂ ਨੇ ਸਾਨੂੰ ਬਹੁਤ ਪ੍ਰੇਰਨਾ ਦਿੱਤੀ ਹੈ। ਹੁਣ ਅਸੀਂ ਲੋਕ ਹਾਂ ਕਿ ਜਿਹੜੇ ਕੰਮ ਉਹਨਾਂ ਨੇ ਕਹੇ ਨੇ, ਅਸੀਂ ਉਲਟ ਹੀ ਕਰਨਾ ਹੈ। ਮੈਂ ਕਈ ਵਾਰੀ ਹੈਰਾਨ ਹੁੰਨਾ ਕਿ ਸਰਕਾਰ ਪਾਬੰਦੀ ਲਾਉਂਦੀ ਹੈ ਕਿ ਦੀਵਾਲੀ ਤੇ ਰਾਤ 11 ਵਜੇ ਤੋਂ ਬਾਅਦ ਪਟਾਕੇ ਨਹੀਂ ਚਲਾਉਣੇ। ਜਦੋਂ ਜਿਸ ਮੁੱਖ ਮਕਸਦ ਨੂੰ ਰੱਖ ਕੇ ਦੀਵਾਲੀ ਅਸੀਂ ਮਨਾਉਂਦੇ ਹਾਂ ਕਿ ਸ੍ਰੀ ਰਾਮਚੰਦਰ ਜੀ ਬਨਵਾਸ ਤੋਂ ਬਾਅਦ ਵਾਪਸ ਆਏ, ਲੋਕਾਂ ਦੀਪਮਾਲਾ ਕੀਤੀ, ਪਰ ਕਿਤੇ ਵੀ ਜ਼ਿਕਰ ਨਹੀਂ ਹੁੰਦਾ ਕਿ ਲੋਕਾਂ ਨੇ ਪਟਾਕੇ ਚਲਾਏ। ਪਰ ਅਸੀਂ ਉਸ ਤਿਉਹਾਰ ਨੂੰ ਪਟਾਕਿਆਂ ਦੇ ਨਾਲ ਕਰਤਾ। ਗੁਰੂ ਹਰਗੋਬਿੰਦ ਸਾਹਿਬ ਜੀ ਦੀਵਾਲੀ ਵਾਲੇ ਦਿਨ 52 ਰਾਜਿਆਂ ਨੂੰ ਛੁਡਾ ਕੇ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ। ਅਸੀਂ ਲੋਕਾਂ ਨੇ ਦੀਪਮਾਲਾ ਕੀਤੀ, ਸੰਗਤ ਨੇ, ਤੇ ਅਸੀਂ ਉਸ ਨੂੰ ਪਟਾਕਿਆਂ ਨਾਲ ਜੋੜਤਾ। ਤੇ ਪਟਾਕਿਆਂ ਦੇ ਨਾਲ ਕਿੰਨੀ ਵਾਤਾਵਰਣ ਦੀ, ਕੁਦਰਤ ਦਾ ਨੁਕਸਾਨ ਹੁੰਦਾ ਹੈ। ਅਸੀਂ ਗੁਰੂ ਸਾਹਿਬ ਸਾਨੂੰ ਵਾਰ-ਵਾਰ ਕਹਿੰਦੇ, ਪਰ ਅਸੀਂ ਉਹੋ ਹੀ ਕੰਮ ਕਰਨਾ ਹੈ ਜਿਹੜੇ ਕੰਮ ਤੋਂ ਉਹ ਰੋਕਦੇ ਨੇ। ਸੋ ਰਾਮਗੜ੍ਹੀਆ ਕਾਲਜ ਤੋਂ ਵਿਦਿਆਰਥੀ ਪਹੁੰਚ ਚੁੱਕੇ ਹਨ ਸਾਡੇ ਕੋਲ। ਸੋ ਜਿਹੜੇ ਹੋਰ ਵੀ ਕੋਈ ਵਿਦਿਆਰਥੀ ਪਹੁੰਚੇ ਹਨ, ਕਿਰਪਾ ਕਰਕੇ ਆਪਣਾ ਨਾਮ ਮੇਰੇ ਕੋਲ ਲਿਖਾ ਜਾਣ। ਸੋ ਰਾਮਗੜ੍ਹੀਆ ਕਾਲਜ ਫਗਵਾੜਾ ਦਾ ਵਿਦਿਆਰਥੀ ਧਰਮਪ੍ਰੀਤ ਬੈਂਸ, ਉਹ ਆਪ ਸੰਗਤਾਂ ਨੂੰ ਦੋ ਸ਼ਬਦ ਸਰਵਣ ਕਰਵਾਏਗਾ। ਸੋ ਉਸ ਨੂੰ ਬੇਨਤੀ ਹੈ ਕਿ ਸਟੇਜ ਕੋਲ ਪਹੁੰਚ ਜਾਵੇ। ਸੋ ਧਰਮਪ੍ਰੀਤ ਬੈਂਸ, ਰਾਮਗੜ੍ਹੀਆ ਕਾਲਜ ਫਗਵਾੜਾ ਦਾ ਵਿਦਿਆਰਥੀ, ਆਪ ਸੰਗਤਾਂ ਨੂੰ ਦੋ ਸ਼ਬਦ ਸਰਵਣ ਕਰਵਾਉਣਗੇ। ਸੋ ਬਾਕੀ ਟੀਮਾਂ ਬੇਟੇ, ਤੁਸੀਂ ਆਪਣੇ ਸਰ ਨੂੰ ਫੋਨ ਕਰ ਲਓ, ਜੇ ਨਹੀਂ ਆਉਂਦੇ ਤਾਂ ਤੁਸੀਂ ਬਿਨਾਂ ਤਬਲੇ ਤੋਂ ਹੀ ਸ਼ਬਦ ਪੜ੍ਹ ਲੈਣਾ। ਹੋਰ ਕੋਈ ਜਿਹੜੇ ਵਿਦਿਆਰਥੀ ਜਿਨ੍ਹਾਂ ਨੇ ਸ਼ਬਦ ਪੜ੍ਹਨਾ ਅੱਜ ਦੇ ਇਸ ਮੁਬਾਰਕ ਮੌਕੇ ਤੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਮੇਰੇ ਕੋਲ ਆਪਣੀ ਜਿਹੜੀ ਮੌਜੂਦਗੀ ਹੈ ਕਿ ਤੁਸੀਂ ਪਹੁੰਚ ਚੁੱਕੇ ਹੋ, ਉਹ ਦਰਜ ਕਰਵਾ ਜਾਣ ਤਾਂ ਜੋ ਉਹਨਾਂ ਨੂੰ ਸਮਾਂ ਦਿੱਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਅੱਜ ਦਾ ਇਹ ਗੁਰਮਤਿ ਸਮਾਗਮ, ਜੋ ਕਿ ਗੁਰਦੁਆਰਾ ਗਿਆਨਸਰ ਸਾਹਿਬ ਰਾਮਗੜ੍ਹੀਆ ਵਿਖੇ ਮਨਾਇਆ ਜਾ ਰਿਹਾ ਹੈ। ਸੋ ਆਪ ਸਾਰੀ ਹੀ ਸਾਧ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਅੱਜ ਇਸ ਸਮਾਗਮ ਦੇ ਉੱਤੇ ਸਾਰੇ ਹੀ ਜਿੰਨੇ ਵੀ ਸਮੂਹ ਸੰਗਤ ਦੇ ਰੂਪ ਦੇ ਵਿੱਚ ਹਾਜ਼ਰ ਹੋਏ, ਰੱਬ ਦੇ ਜੀ, ਆਪ ਜੀ ਨੂੰ ਬੇਨਤੀ ਹੈ ਕਿ ਬੜੇ ਹੀ ਨਿਮਰਤਾ ਸਹਿਤ ਆਪਣੀ ਆਪਣੀ ਜਗ੍ਹਾ ਤੇ ਬੈਠ ਕੇ ਆਪਣੀ ਆਪਣੀ ਹਾਜ਼ਰੀ ਗੁਰਾਂ ਦੇ ਚਰਨਾਂ ਦੇ ਵਿੱਚ ਪ੍ਰਵਾਨ ਕਰਨੀ।
ਸੋ ਬੜੇ ਵੱਡੇ ਭਾਗਾਂ ਵਾਲੇ ਆ ਜੀ, ਸਾਡੇ ਜੋ ਸਮਾਗਮ ਚੱਲ ਰਹੇ ਨੇ, ਤੁਹਾਨੂੰ ਰੂਬਰੂ ਕਰਾ ਰਹੇ ਹਾਂ। ਸਾਡੇ ਆਰਟਸ ਕਾਲਜ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਮਨਜੀਤ ਸਿੰਘ ਜੀ, ਇਹ ਥੋੜ੍ਹਾ ਚਾਨਣਾ ਪਾਉਣਗੇ ਜੋ ਇਹ ਸਮਾਗਮ ਸਾਲਾਨਾ ਮਨਾਏ ਜਾਂਦੇ ਰਹੇ ਨੇ। ਹਾਂਜੀ ਪ੍ਰਿੰਸੀਪਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀਓ, ਆਪ ਭਲੀ ਪ੍ਰਕਾਰ ਜਾਣੂ ਹੋ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਜਿਹੜਾ ਕਿ ਆਪਾਂ ਸਮੂਹ ਸਾਧ ਸੰਗਤ ਨੇ ਪੂਰੇ ਵਰਲਡ ਦੇ ਵਿੱਚ ਮਨਾ ਚੁੱਕੇ ਹਾਂ, ਉਹ ਫਿਰ ਕਾਲਜ ਦੇ ਜਿਹੜੇ ਬੱਚੇ ਤੇ ਟੀਚਰ ਸਾਹਿਬਾਨ ਆ, ਪਹਿਲਾਂ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਵੀ ਮਨਾਉਣਾ ਹੁੰਦਾ ਤੇ ਫਿਰ ਅਸੀਂ ਉਹ ਸੇਮ ਡੇਟ ਨਹੀਂ ਰੱਖੀਦੀ। ਉਸ ਤੋਂ ਬਾਅਦ ਕੋਈ ਇਦਾਂ ਦਾ ਦਿਨ ਰੱਖੀਦਾ ਆ ਕਿ ਜਿਸ ਦੇ ਵਿੱਚ ਬੱਚਿਆਂ ਦੇ ਪੇਪਰ ਵੀ ਨਾ ਹੋਣ। ਕਿੱਦਾਂ ਸਾਨੂੰ ਦਿਨ ਲੱਭਿਆ ਨਹੀਂ, ਪਰ ਬੱਚਿਆਂ ਦੇ ਫੇਰ ਵੀ ਪੇਪਰ ਆ। ਔਰ ਬੜੇ ਮਾਣ ਤੇ ਮੈਂ ਫਖਰ ਦੇ ਨਾਲ ਕਹਿ ਸਕਦਾ ਕਿ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਕੋਰੀਡੋਰ ਜਗ੍ਹਾ ਆ ਕਰਤਾਰਪੁਰ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ। ਮੈਂ ਉੱਥੇ ਨਾਲ ਸੰਬੰਧਿਤ ਦੋ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੇ 13 13 ਤੋਲਿਆ, ਅੱਜ ਵੀ ਬਹੁਤ ਜਿਹੜੇ ਮੈਂਬਰਸ ਆ ਉਹ ਬੜੇ ਪੈਸੇ ਵਾਲੇ ਆ, ਪਰ 13 13 ਤੋਲਣਾ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਬਿਜ਼ਨਸਮੈਨ ਜਾਂ ਦੁਕਾਨਦਾਰ ਦੇ ਕੋਲੋਂ ਨਹੀਂ ਤੋਲ ਹੋਇਆ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 13 13 ਤੋਲਿਆ ਜਾਣਾ। ਮੈਂ ਉਸ ਜਗ੍ਹਾ ਦੇ ਉੱਤੇ ਕਰਤਾਰਪੁਰ ਗਿਆ ਤੇ ਮੈਂ ਉੱਥੇ ਇਹ ਦੇਖਿਆ ਕਿ ਉੱਥੇ ਜਿਹੜਾ ਪਿਊਰੀਫਾਈ ਵਾਟਰ ਪਲਾਂਟ ਵੀ ਲਾਏ ਹੋਏ ਆ। ਅਸੀਂ ਪਾਣੀ ਦੀਆਂ ਜਿਹੜੀਆਂ ਬੋਤਲਾਂ ਉੱਥੋਂ ਲਿਆਉਂਦੇ ਆ ਜਲ ਦੀਆਂ, ਔਰ ਉਹ ਜਲ ਲਈ ਉਹਨਾਂ ਨੇ ਜਿੰਨੀਆਂ ਮਰਜ਼ੀ ਤੁਸੀਂ ਬੋਤਲਾਂ ਲੈ ਲਓ, ਉਹਦੇ ਪੈਸੇ ਨਹੀਂ ਕੋਈ ਵੀ ਲੈਂਦੇ। ਸਾਈਡ ਦੇ ਉੱਤੇ ਇੱਕ ਟੋਕਰੀ ਰੱਖੀ ਹੋਈ ਆ, ਤੁਸੀਂ ਆਪਣੀ ਮਰਜ਼ੀ ਦੇ ਨਾਲ ਉਹਦੇ 'ਚ ਜਿੰਨੇ ਮਰਜ਼ੀ ਪਾ ਸਕਦੇ ਆ। ਅਰਦਾਸ ਕਰਾਉਂਦੀ ਆ ਜਿਹੜੀ ਇੰਡੀਆ ਤੋਂ ਸੰਗਤ ਉੱਥੇ ਗਈ ਹੁੰਦੀ ਆ, ਉਹ ਕਹਿੰਦੇ ਨਾਂ ਲਿਖਾ ਦਿਓ ਜੀ, ਜਿਨ੍ਹਾਂ ਜਿਨ੍ਹਾਂ ਨੇ ਅਰਦਾਸ ਕਰਾਉਣੀ ਜਿਸ ਚੀਜ਼ ਦੀ ਕਰਾ ਦਈ ਦੀ, ਨਾਂ ਲਿਖਾ ਦਈਦੇ ਆ। ਜੇ ਉਹਨਾਂ ਨੂੰ ਪੁੱਛੀਏ, ਪੈਸੇ ਫੜਾਈਏ, ਉਹ ਕਹਿਣ ਜੀ ਪੈਸੇ ਉਹ ਟੋਕਰੀ ਪਈ ਆ, ਉਹਦੇ ਵਿੱਚ ਪਾ ਦਿਓ। ਉੱਥੇ ਅਰਦਾਸ ਦੇ ਵਿੱਚ ਕਿਸੇ ਦੇ ਨਾਂ ਦੇ ਉੱਤੇ ਬੋਲਦੇ ਨਹੀਂ ਵੀ ਫਲਾਣੇ ਨੇ ਇੰਨੇ ਪੈਸੇ ਦਿੱਤੇ ਆ, ਵੀ ਇੱਦਾਂ ਨਹੀਂ। ਉੱਥੇ ਇੱਕ ਪਿੰਨੀ ਵਾਲਾ ਪ੍ਰਸ਼ਾਦ ਮਿਲਦਾ ਆ। ਸਾਡੇ ਇੱਥੇ ਇੰਡੀਆ ਦੇ ਵਿੱਚ ਤਾਂ ਅਸੀਂ ਅਜੇ ਉਹ ਫ੍ਰੀ ਨਹੀਂ ਕਰ ਸਕੇ, ਔਰ ਉੱਥੇ ਪੇਮੈਂਟ ਦੇ ਕੇ 100 ਰੁਪਏ ਦੇ, 200, 500 ਦਾ, ਕਿੰਨੇ ਦਾ ਤੁਸੀਂ ਲੈਣਾ ਚਾਹੁੰਦੇ ਆ। ਉੱਥੇ ਮੈਂ ਦੱਸਣਾ ਚਾਹੁੰਦਾ ਆ ਕਿ ਪਿੰਨੀ ਪ੍ਰਸ਼ਾਦ ਵੀ ਇਸੇ ਹੀ ਤਰੀਕੇ ਦੇ ਨਾਲ ਪੰਜ ਪੈਕਟ ਉਹ ਦੇ ਦਿੰਦੇ ਆ, ਪੁੱਛ ਲੈਂਦੇ ਕਿ ਹੋਰ ਲੈਣਾ, ਅਸੀਂ ਹੋਰ ਪੰਜ ਪੈਕਟ ਦੇ ਦਿੰਦੇ ਆ। ਜੇ ਪੁੱਛੀਏ ਪੈਸੇ ਤਾਂ ਉਹ ਕਹਿੰਦੇ ਉੱਥੇ ਰੱਖੇ ਆ। ਸੋ ਮੈਂ ਉਸ ਜਗ੍ਹਾ ਦੇ ਉੱਤੇ ਸ਼ਾਪਿੰਗ ਵੀ ਕਰਕੇ ਦੇਖੀ ਆ, ਪੈਸੇ ਮਨੀ ਚੇਂਜ ਕਰਾਉਂਦੇ ਆ, ਔਰ ਉੱਥੇ ਜਿਹੜੇ ਪੈਸੇ ਚੇਂਜ ਕਰਾਉਣ ਤੋਂ ਪਹਿਲਾਂ ਜਦੋਂ ਅਸੀਂ ਉਹਨਾਂ ਤੋਂ ਸਮਾਨ, ਦੋ ਘੋੜਾ ਬੋਸਕੀ, ਕੱਪੜਾ ਜਿਹੜਾ ਆ ਉੱਥੇ ਕਾਫੀ ਲਿਆਉਂਦੇ ਆ, ਔਰ ਉਹ ਜਿਹੜੇ ਸਾਡੇ ਲਗਭਗ 1 ਰੁਪਈਆ ਉਹਨਾਂ ਦੇ 2 ਰੁਪਏ 80 ਕੁ ਪੈਸੇ ਚੱਲਦਾ ਆ। ਤੇ ਸਾਨੂੰ ਇਹ ਹੁੰਦਾ ਵੀ ਉਹ ਦੁਕਾਨ ਵਾਲੇ ਦਾ ਮੈਂ 5000 ਦੇਣਾ ਆ, ਉਹਦਾ 10,000 ਦੇਣਾ, ਉਹ ਦੁਕਾਨ ਵਾਲੇ ਨੂੰ ਫਿਕਰ ਹੀ ਨਹੀਂ। ਉਹ ਕਹਿੰਦੇ ਲਿਫਾਫਾ ਵੀ ਆਪਣਾ ਨਾਲ ਹੀ ਲੈ ਲਾ ਤੇ ਤੁਸੀਂ ਉੱਥੋਂ ਪੈਸੇ ਚੇਂਜ ਕਰਾ ਕੇ, ਮਨੀ ਚੇਂਜ ਕਰਾ ਕੇ ਸਾਨੂੰ ਦੇ ਜਿਓ ਜਾਣ ਲੱਗੇ। ਸੋ ਬਹੁਤ ਵਧੀਆ ਢੰਗ ਦੇ ਨਾਲ ਇਸ ਤਰੀਕੇ ਚੱਲਦਾ ਆ।
ਜਿਹੜਾ ਪ੍ਰੋਗਰਾਮ ਅੱਜ ਮਨਾਇਆ ਜਾ ਰਿਹਾ
ਤੇ ਅਸੀਂ ਗੁਰੂ ਨਾਨਕ ਦੇਵ ਜੀ ਦਾ ਇਹ ਮਨਾ ਰਹੇ ਹਾਂ। ਸਾਰੇ ਕਾਲਜ, ਸਾਰੇ ਰਾਮਗੜ੍ਹੀਆ ਵਿੱਦਿਅਕ ਅਦਾਰੇ, ਰਾਮਗੜ੍ਹੀਆ ਐਜੂਕੇਸ਼ਨ ਕੌਂਸਲ, ਸਾਰਿਆਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਮੈਂ ਇੱਕ ਛੋਟੀ ਜਿਹੀ ਆਪਣੀ ਯਾਤਰਾ ਦੀ ਜਿਹੜੀ ਆ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਸਨ ਸਾਡੇ ਪ੍ਰਿੰਸੀਪਲ ਸਾਹਿਬ ਸਰਦਾਰ ਮਨਜੀਤ ਸਿੰਘ ਜੀ, ਜੋ ਥੋੜ੍ਹੇ ਦਿਨ ਪਹਿਲਾਂ ਹੀ ਕਰਤਾਰਪੁਰ ਸਾਹਿਬ ਜਾ ਕੇ ਆਏ ਨੇ ਪਾਕਿਸਤਾਨ, ਉਹਦੀ ਵੀ ਯਾਤਰਾ ਦੇ ਕੋਈ ਸ਼ਬਦ ਸਾਂਝੇ ਕੀਤੇ ਨੇ। ਉਹ ਸਾਡੇ ਸਟਾਫ ਮੈਂਬਰ ਨੇ, ਲੰਗਰ ਦੀ ਤਿਆਰੀ ਵੀ ਹੋ ਰਹੀਆਂ ਨੇ। ਇਹ ਸਾਡਾ ਲੰਗਰ ਹਾਲ ਬਣਿਆ ਜੀ ਸਰਦਾਰ ਮੋਹਨ ਸਿੰਘ ਜੀ ਹਦੀਆਬਾਦੀ, ਜਿਨ੍ਹਾਂ ਦੇ ਅੱਜ ਤੋਂ 75 ਸਾਲ ਪਹਿਲਾਂ ਇਹ ਸਾਰੀ ਆਪਣੀ ਪ੍ਰਾਪਰਟੀ ਰਾਮਗੜ੍ਹੀਆ ਅਦਾਰਿਆਂ ਨੂੰ ਦਾਨ ਕਰ ਦਿੱਤੀ ਸੀਗੀ। ਤੇ ਸਾਡੇ ਘੱਟੋ ਘੱਟ 20 ਅਦਾਰੇ ਸਾਡੇ ਰਾਮਗੜ੍ਹੀਆ ਚੱਲਦੇ ਨੇ। ਸੋ ਅੱਜ ਬਹੁਤ ਖੁਸ਼ੀ ਹੈ, ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਮਨਾਏ ਜਾ ਰਹੇ ਨੇ। ਸੋ ਚੇਅਰਮੈਨ ਮੈਡਮ ਮਨਪ੍ਰੀਤ ਭੋਗਲ ਜੀ, ਡਾਇਰੈਕਟਰ ਮੈਡਮ ਵਿਓਮਾ ਢੱਟ ਜੀ, ਗਗਨਦੀਪ ਢੱਟ ਜੀ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਣੇ ਬੱਚਿਆਂ ਨੂੰ, ਅਦਾਰਿਆਂ ਨੂੰ ਗੁਰੂ ਸਾਹਿਬਾਂ ਦੇ ਗੁਰਪੁਰਬ ਮਨਾਉਣ ਲਈ ਪ੍ਰੇਰਿਤ ਕਰਦੇ ਨੇ। ਸੋ ਦਾਸ ਮਨਜੀਤ ਸਿੰਘ ਖਾਲਸਾ, ਰਾਮਗੜ੍ਹੀਆ ਪੋਲੀਟੈਕਨਿਕ ਕਾਲਜ ਫਗਵਾੜਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਹਾਂਜੀ ਗੌਰਵ ਜੀ, ਤੁਸੀਂ ਕੋਈ ਵਧਾਈਆਂ ਦਿਓ ਜੋ ਅੱਜ ਗੁਰਪੁਰਬ ਮਨਾਇਆ ਜਾ ਰਿਹਾ। ਇਹ ਨੇ ਸਾਡੇ ਗੌਰਵ ਕੁਮਾਰ ਜੀ, ਮਕੈਨੀਕਲ ਦੇ HOD, Ramgarhia polytechnic college Phagwara.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਮਗੜ੍ਹੀਆ ਸੰਸਥਾਵਾਂ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਨੂੰ ਮਨਾ ਰਹੇ ਹਾਂ ਤੇ ਸਾਨੂੰ ਬੜੀ ਇਹਦੇ ਵਿੱਚ ਖੁਸ਼ੀ ਆ। ਅਸੀਂ ਕਹਿੰਦੇ ਹਾਂ ਕਿ ਸਾਰੀਆਂ ਸੰਗਤਾਂ ਇੱਥੋਂ ਫਲ ਪ੍ਰਾਪਤ ਕਰਨ, ਆਉਣ, ਮੱਥਾ ਟੇਕਣ, ਲੰਗਰ ਖਾਣ।
ਧੰਨਵਾਦ ਜੀ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਸੋ ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਫਿਰ ਲਾਈਵ ਆਵਾਂਗੇ ਥੋੜ੍ਹੀ ਦੇਰ ਬਾਅਦ। ਸਭਨਾਂ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਬਾਦ। ਸੋ ਲੰਗਰ ਦੀ ਵੀ ਤਿਆਰੀ ਚੱਲਦੇ ਨੇ ਪੂਰੇ। ਇਹ ਸਾਰੇ ਸਮਾਗਮ ਸਾਡੇ ਸਕੂਲਾਂ ਦੇ ਬੱਚੇ ਤੇ ਟੀਚਰ, ਅਧਿਆਪਕ ਰਲ ਮਿਲ ਕੇ ਮਨਾਉਂਦੇ ਨੇ। ਲੰਗਰ ਦੀ ਤਿਆਰੀ ਚੱਲ ਰਹੀ ਹੈ ਸਾਡੀ। ਸੋ ਫਿਰ ਤੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।